Punjab ਦੇ ਵਿੱਚ ਜਿਹੜੀ ਆ ਬਾਰਿਸ਼ ਦੀ ਹਲਕੀ ਬੂੰਦਾਬਾਂਦੀ ਜਿਹੜੀ ਆ ਉਹਨੇ ਦਸਤਕ ਦੇ ਦਿੱਤੀ ਹੈ ਬਾਰਿਸ਼ ਨੇ। ਤੇ ਗੱਲ ਕਰੀਏ ਗੁਰਾਇਆ ਸ਼ਹਿਰ ਦੀ, ਗੁਰਾਇਆ ਸ਼ਹਿਰ ਦੇ ਵਿੱਚ ਤੜਕਸਾਰ ਤੋਂ ਜਿਹੜੀ ਆ
ਹੁਣ ਪੜ੍ਹੇ ਲਿਖੇ ਤੇ ਹੁਨਰਮੰਦ ਨੌਜਵਾਨਾਂ ਨੂੰ ਨੌਕਰੀ ਲਈ ਦਰ-ਦਰ ਭਟਕਣਾ ਨਹੀਂ ਪੈਂਦਾ ਤੇ ਨਾ ਹੀ ਨੌਕਰੀ ਲਈ ਸਿਫਾਰਿਸ਼ ਦੀ ਲੋੜ ਪੈਂਦੀ ਹੈ। ਸਗੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਹੁਨਰ ਦੇ ਬਲ ਤੇ ਨੌਕਰੀਆਂ ਦੇ ਗੱਫੇ ਦਿੱਤੇ ਜਾ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੁਚੱਜੇ ਸ਼ਾਸਨ 'ਚ। ਹਾਲ ਹੀ ਦੇ ਵਿੱਚ ਪੰਜਾਬ ਪੁਲਿਸ 'ਚ 1205 ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ, ਜਿਸ ਤੋਂ ਬਾਅਦ ਸਰਕਾਰੀ ਨੌਕਰੀਆਂ ਹਾਸਲ ਕਰਨ ਵਾਲੇ ਨੌਜਵਾਨਾਂ ਦੀ ਗਿਣਤੀ 48,000 ਤੋਂ ਵੱਧ ਹੋ ਗਈ ਹੈ।
ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। 48,000 ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ 2.5 ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ 1 ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ।
ਅਤੇ ਇਹ ਸਾਰੀਆਂ ਨਿਯੁਕਤੀਆਂ ਪੂਰੀ ਤਰ੍ਹਾਂ ਪਾਰਦਰਸ਼ੀ ਪ੍ਰਕਿਰਿਆ ਅਪਣਾਉਣ ਅਤੇ ਨੌਜਵਾਨਾਂ ਵੱਲੋਂ ਬੇਹੱਦ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰਨ ਮਗਰੋਂ ਨੇਪਰੇ ਚੜ੍ਹੀਆਂ।
ਬੂੰਦਾਬਾਂਦੀ ਹੋ ਰਹੀ ਆ। ਜਿੱਥੇ ਸਰਦੀ ਦੇ ਵਿੱਚ ਵਾਧਾ ਹੋਏਗਾ, ਉੱਥੇ ਜਿਹੜੀ ਸੁੱਕੀ ਠੰਡ ਤੋਂ ਵੀ ਲੋਕਾਂ ਨੂੰ ਰਾਹਤ ਮਿਲੇਗੀ। ਗੁਰਾਇਆ ਤੋਂ ਸਤਵਿੰਦਰ ਜੰਡੂ, DainikSavera TV. Punjab ਦੇ ਵਿੱਚ ਜਿਹੜੀ ਆ ਬਾਰਿਸ਼ ਦੀ ਹਲਕੀ ਬੂੰਦਾਬਾਂਦੀ ਜਿਹੜੀ ਆ ਉਹਨੇ ਦਸਤਕ ਦੇ ਦਿੱਤੀ ਹੈ ਬਾਰਿਸ਼ ਨੇ। ਤੇ ਗੱਲ ਕਰੀਏ ਗੁਰਾਇਆ ਸ਼ਹਿਰ ਦੀ, ਗੁਰਾਇਆ ਸ਼ਹਿਰ ਦੇ ਵਿੱਚ ਤੜਕਸਾਰ ਤੋਂ ਜਿਹੜੀ ਆ ਬੂੰਦਾਬਾਂਦੀ ਹੋ ਰਹੀ ਆ। ਜਿੱਥੇ ਸਰਦੀ ਦੇ ਵਿੱਚ ਵਾਧਾ ਹੋਏਗਾ, ਉੱਥੇ ਜਿਹੜੀ ਸੁੱਕੀ ਠੰਡ ਤੋਂ ਵੀ ਲੋਕਾਂ ਨੂੰ ਰਾਹਤ ਮਿਲੇਗੀ। ਗੁਰਾਇਆ ਤੋਂ ਸਤਵਿੰਦਰ ਜੰਡੂ, DainikSavera TV. Punjab ਦੇ ਵਿੱਚ ਜਿਹੜੀ ਆ ਬਾਰਿਸ਼ ਦੀ ਹਲਕੀ ਬੂੰਦਾਬਾਂਦੀ ਜਿਹੜੀ ਆ ਉਹਨੇ ਦਸਤਕ ਦੇ ਦਿੱਤੀ ਹੈ ਬਾਰਿਸ਼ ਨੇ। ਤੇ ਗੱਲ ਕਰੀਏ ਗੁਰਾਇਆ ਸ਼ਹਿਰ ਦੀ, ਗੁਰਾਇਆ ਸ਼ਹਿਰ ਦੇ ਵਿੱਚ ਤੜਕਸਾਰ ਤੋਂ ਜਿਹੜੀ ਆ ਬੂੰਦਾਬਾਂਦੀ ਹੋ ਰਹੀ ਆ। ਜਿੱਥੇ ਸਰਦੀ ਦੇ ਵਿੱਚ ਵਾਧਾ ਹੋਏਗਾ, ਉੱਥੇ ਜਿਹੜੀ ਸੁੱਕੀ ਠੰਡ ਤੋਂ ਵੀ ਲੋਕਾਂ ਨੂੰ ਰਾਹਤ ਮਿਲੇਗੀ। ਗੁਰਾਇਆ ਤੋਂ ਸਤਵਿੰਦਰ ਜੰਡੂ, DainikSavera TV.